ਹਾਂਜੀ, ਕੱਲ ਮਿਤੀ 27/8/20 ਨੂੰ ਸਾਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਤਰਲੋਚਨ ਸਿੰਘ ਤੋਜੀ ਵਾਸੀ ਲੱਦੜ ਕਲਾਂ, ਇਹਦਾ ਨੌਕਰ ਸੰਤ ਰਾਮ, ਜਿਹੜੇ ਆਪਣੇ ਖੂਹ ਤੇ ਭੱਠੀ ਲਾ ਕੇ ਸ਼ਰਾਬ ਦੀ ਰਸੀਦ ਕਰ ਰਿਹਾ, ਵੀ ਜੇ ਰੇਡ ਕੀਤਾ ਜਾਵੇ ਤਾਂ ਬਰਾਮਦਗੀ ਹੋ ਸਕਦੀ ਹੈ, ਜਿਸ ਤੇ ਏਐਸਆਈ ਪ੍ਰਦੀਪ ਸਿੰਘ ਨੂੰ ਮੁਲਾਜ਼ਮ ਦੇ ਕੇ ਪਾਰਟੀ ਬਣਾ ਕੇ ਭੇਜਿਆ ਗਿਆ, ਜੋ ਮੌਕੇ ਤੇ ਭੱਠੀ ਸਮੇਤ ਤਰਲੋਚਨ ਸਿੰਘ ਤੋਜੀ ਤੇ ਇਹਦਾ ਨੌਕਰ ਸੰਤ ਰਾਮ ਨੂੰ ਕਾਬੂ ਕਰਕੇ ਇਹਨਾਂ ਕੋਲੋਂ 150 ਲੀਟਰ ਲਾਹਣ ਤੇ 1350 ml ਜਿਹੜੀ ਸ਼ਰਾਬ ਨਜਾਇਜ਼ ਬਰਾਮਦ ਕੀਤੀ ਹੈ, ਨਾਲ ਭੱਠੀ ਦਾ ਸਮਾਨ ਬਰਾਮਦ ਕੀਤਾ ਹੈ। ਇਸ ਤੋਂ ਬਾਅਦ ਹਰਜਿੰਦਰ ਸਿੰਘ ਏਐਸਆਈ ਨੇ ਜਸਵੀਰ ਸਿੰਘ ਬੱਬੂ ਵਾਸੀ ਸੰਗੋਵਾਲ ਨੂੰ 6750 ml ਸ਼ਰਾਬ ਦੇ ਨਾਲ ਕਾਬੂ ਕਰਕੇ ਉੱਤੇ ਮੁਕੱਦਮਾ ਦਾ ਰਜਿਸਟਰ ਕੀਤਾ ਹੈ। ਦੋਨਾਂ ਮੁਕੱਦਮੇ ਦੀ ਜਿਹੜੇ ਤਫਤੀਸ਼ ਜਾਰੀ ਹੈ, ਜੋ ਅੱਗੇ ਇਹਦਾ ਫਰਦਰ ਹੋਏਗਾ ਉਹਦੀ ਜਾਣਕਾਰੀ ਤੁਹਾਨੂੰ ਦਿੱਤੀ।
ਪਹਿਲੋਂ ਵੀ ਕੋਈ ਇਹਨਾਂ ਤੇ ਦਰਜਾ ਪਰਚਾ ਵਗੈਰਾ ਜੀ?
ਪਹਿਲਾਂ ਇਹ ਬੱਬੂ ਦੇ ਪਰਚੇ ਹੋਣਗੇ ਦਰਜ ਜੀ, ਤਰਲੋਚਨ ਸਿੰਘ ਤੇ ਤਾਂ ਨਹੀਂ ਹੈਗੇ ਜੀ ਹਜੇ।